ਪੰਜਾਬ ਦੇ ਬਹੁਤ ਸਾਰੇ ਪਿੰਡ ਹੜ੍ਹ ਦੀ ਮਾਰ ਝੇਲ ਰਹੇ ਹਨ ਅਤੇ ਹੜ੍ਹ ਨਾਲ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦੀ ਮਦਦ ਲਈ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆ ਰਹੀਆਂ ਹਨ। ਇਸ ਸਿਲਸਿਲੇ ਵਿੱਚ ਅੰਮ੍ਰਿਤਸਰ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਪਹਿਲ ਕਰਦੇ ਮੁਸਲਿਮ ਅਹਰਾਰ ਇਸਲਾਮ ਏ ਹਿੰਦ ਅਤੇ ਮੁਸਲਿਮ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਪ੍ਰਧਾਨ ਅਬਦੁਲ ਨੂਰ ਅਤੇ ਮੁਸਲਿਮ ਐਸੋਸੀਏਸ਼ਨ ਦੇ ਚੇਅਰਮੈਨ ਮਾਨਿਕ ਅਲੀ ਦੀ ਅਗਵਾਈ ਹੇਠ ਅੱਜ ਮਸਜਿਦ ਸਿਕੰਦਰ ਖਾਂ ਗੋਲ ਹੱਟੀ ਚੌਂਕ ਤੋਂ ਰਾਹਤ ਸਮੱਗਰੀ ਅਜਨਾਲਾ ਦੇ ਵੱਖ-ਵੱਖ ਪਿੰਡਾਂ ਵਿੱਚ ਭੇਜੀ ਗਈ। ਉਹਨਾਂ ਕਿਹਾ ਕਿ ਇਸ ਔਖੀ ਘੜੀ ਵਿੱਚ ਸਭ ਨੂੰ ਮਿਲ ਜੁਲ ਕੇ ਇਸ ਸੇਵਾ ਦੇ ਕਾਰਜ ਵਿੱਚ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ। ਇਸ ਮੌਕੇ ਐਸੋਸੀਏਸ਼ਨ ਦੇ ਜਨਰਲ ਸਕੱਤਰ ਖੁਰਸ਼ੀਦ ਅਹਿਮਦ, ਦਿਹਾਤੀ ਪ੍ਰਧਾਨ ਹਾਫਿਜ਼ ਇਰਸਾਦ, ਇਮਾਮ ਅਬਦੁਲ ਹਾਫਿਜ਼ ਰਈਸ, ਡਾਕਟਰ ਨਸੀਮੁਦੀਨ ਖਾਨ, ਡਾਕਟਰ ਮੋਤੀ ਰਹਿਮਾਨ ਹਾਜ਼ਰ ਸਨ। ਇਸ ਮੌਕੇ ਮਾਤਾ ਖੀਵੀ ਜੀ ਸੇਵਾ ਸੁਸਾਇਟੀ ਦੇ ਸਕੱਤਰ ਹਰਮੀਤ ਸਿੰਘ ਸਲੂਜਾ ਅਤੇ ਆਰਜੇ ਦੀਪ ਉਚੇਚੇ ਤੌਰ ਤੇ ਸਹਿਯੋਗ ਲਈ ਪੁੱਜੇ।
आज ए, मुस्लिम एसोसिएशन का तरफ से मैं प्रधान मानिक अली ਤੇ ਸਾਰੇ ਮੁਸਲਮਾਨ ਭਾਈਚਾਰੇ ਇਕੱਠਾ ਹੋ ਕੇ ਸਾਮਾਨ, ਆਟਾ, ਪਾਣੀ ਤੇ ਰਾਸ ਵਗੈਰਾ ਜੋ ਵੀ ਚੀਜ਼ ਆਪਾਂ ਇਕੱਠਾ ਕਰਕੇ ਜਿਨ੍ਹਾਂ ਦੇ ਬਾਹਰ ਆਇਆ ਜਿੱਥੇ ਉੱਥੇ ਲੈ ਚੱਲਿਆ, ਅਸੀਂ ਸਾਰੇ ਮਿਲ ਕੇ ਸਾਮਾਨ ਇਕੱਠਾ ਕਰਕੇ ਤੇ ਉਹਨਾਂ ਨੂੰ ਦੇ ਕੇ ਆਈਏ। ਇਹੋ ਜਿਹਾ ਕਿਸੇ ਦਾ ਦੁੱਖ ਤਕਲੀਫ ਆਵੇ, ਮੈਂ ਤਾਂ ਸਾਰੇ ਧਰਮ ਦਾ ਲੋਕਾਂ ਨੂੰ ਕਹਾਂ ਜੇ ਮਿਲ ਜੁਲ ਕੇ ਆਪਾਂ ਪਿਆਰੀ ਮੁਹੱਬਤ ਦੇ ਕੇ ਇਕੱਠਾ ਹੋ ਕੇ ਤੇ ਇਹੋ ਜਿਹਾ ਮੁਸੀਬਤ 'ਚ ਖੜਾ ਹੋਈਏ। ਇਹ ਅਸੀਂ ਸਾਰੇ ਮੁਸਲਿਮ ਭਾਈਚਾਰਾ ਵਾਲੇ ਅਬਦੁਲ ਨੂਰ ਜੀ, ਖੁਰਸ਼ੀਦ ਜੀ, ਡਾਕਟਰ ਨਾਸਿਮ ਸਾਹਿਬ, ਮੌਲਾਨਾ ਦਿਲਸ਼ਾਦ ਜੀ, ਜਵਾਦ ਜੀ, ਇਹ ਸਾਰੇ ਮੁਸਲਮਾਨ ਭਾਈਚਾਰੇ ਨੇ ਮਿਲ ਕੇ ਆਪਾਂ ਇਕੱਠਾ ਹੋ ਕੇ ਉੱਥੇ ਚੱਲੇ।
ਇਹ ਤੁਸੀਂ ਆਪ ਜਾ ਰਹੇ ਸਮਾਨ ਵੰਡਣ?
ਜੀ ਜੀ, ਅਸੀਂ ਆਪ ਚੱਲਿਆ ਸਾਰੇ।
ਜਿਸ ਤਰ੍ਹਾਂ ਜੋ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਜੋ ਸਥਿਤੀ ਬਣੀ ਹੋਈ ਹੈ, ਉਹਦੇ ਕਰਕੇ ਸਾਡੇ ਖਾਸ ਕਰ ਅੰਮ੍ਰਿਤਸਰ, ਗੁਰਦਾਸਪੁਰ ਜਿਹੜੇ ਡਿਸਟ੍ਰਿਕਟ ਹੈ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਸਥਿਤੀ ਖਰਾਬ ਹੈ। ਤੇ ਉਸੇ ਨੂੰ ਲੈ ਕੇ ਸਾਡੇ ਅੰਮ੍ਰਿਤਸਰ ਦੇ ਸਮੂਹ ਮੁਸਲਿਮ ਸਮਾਜ ਵੱਲੋਂ, ਖਾਸ ਕਰ ਸਾਡੇ ਮਜਲਿਸ ਅਹਰਾਰ ਇਸਲਾਮ ਹਿੰਦ ਦੇ ਸਾਡੇ ਰਾਸ਼ਟਰੀ ਪ੍ਰਧਾਨ ਔਰ ਪੰਜਾਬ ਦੇ ਸ਼ਾਹੀ ਇਮਾਮ ਸਾਹਿਬ ਹਜ਼ਰਤ ਮੌਲਾਨਾ ਉਸਮਾਨ ਰਹਿਮਾਨੀ ਲੁਧਿਆਣਵੀ ਸਾਹਿਬ ਦੀ ਰਹਿਨੁਮਾਈ ਹੇਠ, ਜੋ ਕਿ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਦੌਰਾ ਕਰ ਰਹੇ ਹੈ, ਤੇ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਅੰਮ੍ਰਿਤਸਰ ਦੇ ਵਿੱਚ ਮਜਲਿਸ ਅਹਰਾਰ ਇਸਲਾਮ ਹਿੰਦ ਦੇ ਜਿਹੜੇ ਜ਼ਿਲ੍ਹਾ ਅੰਮ੍ਰਿਤਸਰ ਦੀ ਬਾਡੀ ਹੈ ਉਹਦੇ ਵੱਲੋਂ ਤੇ ਮੁਸਲਿਮ ਐਸੋਸੀਏਸ਼ਨ ਅੰਮ੍ਰਿਤਸਰ ਉਹਦੇ ਸਾਡੇ ਚੇਅਰਮੈਨ ਸਾਹਿਬ ਮਾਨਿਕ ਅਲੀ ਜੀ ਸਾਡੇ ਨਾਲ ਮੌਜੂਦ ਨੇ ਤੇ ਵਾਈਸ ਪ੍ਰੈਜ਼ੀਡੈਂਟ ਵੀ ਸਾਡੇ ਨਾਲ ਨੇ, ਜਨਰਲ ਸੈਕਟਰੀ ਖੁਰਸ਼ੀਦ ਅਹਿਮਦ ਸਾਹਿਬ ਤੇ ਹੋਰ ਵੀ ਜਿੰਨੇ ਵੀ ਜ਼ਿੰਮੇਦਾਰ ਸਾਥੀ ਸਾਰੇ ਸਾਰੇ ਅਸਲ ਮੌਜੂਦ ਨੇ। ਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਇਸ ਜਿਹੜੀ ਹੈ ਇੱਕ ਮੁਸੀਬਤ ਦੇ ਟਾਈਮ ਦੇ ਵਿੱਚ ਜਿਹੜੇ ਅੱਗੇ ਆਏ ਹੈ ਤੇ ਇਹਨਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ। ਤੇ ਉਹਦੇ ਨਾਲ ਨਾਲ ਮੈਂ ਆਪਣੇ ਬ੍ਰਦਰ, ਮੇਰੇ ਬਹੁਤ ਹੀ ਸਤਿਕਾਰਯੋਗ ਸਲੂਜਾ ਸਾਹਿਬ, ਇਹਨਾਂ ਦੇ ਨਾਲ ਬੜੇ ਆਪਾਂ ਸ਼ੁਰੂ ਤੋਂ ਹੀ ਕੰਮ ਕਰਦੇ ਰਹੇ ਹਾਂ, ਬਹੁਤ ਪ੍ਰੋਗਰਾਮ ਕੀਤੇ ਹੈ ਤੇ ਅੱਜ ਆਪਾਂ ਇਕੱਠੇ ਜਾ ਰਹੇ ਹਾਂ। ਇੱਕ ਭਾਈਚਾਰੇ ਦਾ ਮੈਸੇਜ ਵੀ ਆਪਾਂ ਦੇਵਾਂਗੇ ਤੇ ਉਹਦੇ ਨਾਲ ਨਾਲ ਜਿਹੜੇ ਪ੍ਰਭਾਵਿਤ ਲੋਕੀ ਹੈ ਉਹਨਾਂ ਨੂੰ ਮਿਲਾਂਗੇ ਤੇ ਉਹਨਾਂ ਨੂੰ ਜੋ ਜ਼ਰੂਰਤ ਦਾ ਸਮਾਨ ਹੈ, ਦਵਾਈਆਂ ਵਗੈਰਾ ਜੋ ਵੀ ਹੈ ਸਾਰੀ ਉਹ ਦੇਵਾਂਗੇ।
ਜਿਸ ਤਰ੍ਹਾਂ ਕਿ ਸਾਰੇ ਜਾਣਦੇ ਨੇ ਕਿ ਇਸ ਵੇਲੇ ਪੰਜਾਬ ਇੱਕ ਬਹੁਤ ਹੀ ਬੁਰੇ ਦੌਰ 'ਚੋਂ ਗੁਜ਼ਰ ਰਿਹਾ ਹੈ ਔਰ ਜੋ ਪਿੰਡਾਂ ਦੇ ਵਿੱਚ ਲਗਭਗ ਬਾਰਾਂ ਸੌ ਦੇ ਕਰੀਬ ਪੰਜਾਬ ਦੇ ਪਿੰਡ ਜਿਹੜੇ ਨੇ, ਉਹ ਦਰਿਆਈ ਪਾਣੀ ਦੇ ਜ਼ਿਆਦਾ ਵਹਾਅ ਕਰਕੇ ਹੜ੍ਹ ਦੀ ਚਪੇਟ 'ਚ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਫਸਲਾਂ ਤੋਂ ਲੈ ਕੇ ਘਰਾਂ ਤੱਕ, ਉਹਨਾਂ ਦੇ ਪਸ਼ੂਆਂ ਤੱਕ ਜੋ ਡੁੱਬ ਗਏ ਨੇ, ਰੁੜ ਗਏ ਨੇ, ਕੁਝ ਮਰ ਗਏ ਨੇ ਔਰ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਜੋ ਹੈ, ਪਸ਼ੂਆਂ ਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਔਰ ਪੰਜਾਬੀਆਂ ਦਾ ਜੋ ਮਾਲੀ ਨੁਕਸਾਨ ਹੋਇਆ, ਉਹਦੇ ਲਈ ਸਾਰੀ ਦੁਨੀਆ ਇਸ ਵੇਲੇ ਪੰਜਾਬ ਲਈ ਪ੍ਰੇਅਰ ਕਰ ਰਹੀ ਹੈ। ਤੇ ਅੱਜ ਅਸੀਂ ਇੱਥੇ ਮੁਸਲਿਮ ਮੁਸਲਿਮ ਐਸੋਸੀਏਸ਼ਨ ਦੇ ਹੈੱਡ ਆਫਿਸ ਆਏ ਹਾਂ, ਮਸਜਿਦ ਸਿਕੰਦਰ ਖਾਨ ਹਾਲ ਬਾਜ਼ਾਰ ਦੇ ਵਿੱਚ, ਜਿੱਥੇ ਡਾਕਟਰ ਅਬਦੁਲ ਨੂਰ ਜੀ, ਜੋ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਆ, ਇਹ ਪਹਿਲ ਕਦਮੀ ਕਰਦੇ ਨੇ, ਤੇ ਅੱਜ ਵੀ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜੋ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਭੇਜਣ ਲਈ ਇਹ ਮੁਸਲਿਮ ਭਾਈਚਾਰੇ ਵੱਲੋਂ ਜੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਮਾਨ ਸਾਰਾ ਇੱਥੇ ਇਕੱਠਾ ਕਰਕੇ ਤੇ ਉੱਥੇ ਲਿਜਾਇਆ ਜਾਏਗਾ।
ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਜਿੱਥੇ ਬਹੁਤ ਸਾਰੀਆਂ ਐਨ ਜੀ ਓਜ਼ ਅੱਗੇ ਆਈਆਂ, ਅੱਜ ਉੱਥੇ ਹੀ ਇੱਕ ਭਾਈਚਾਰਕ ਸਾਂਝ ਦੀ ਮਿਸਾਲ ਪੇਸ਼ ਕਰਦਿਆਂ ਮਜਲਿਸ ਅਹਿਰਾਰ ਇਸਲਾਮੇ ਹਿੰਦ ਅਤੇ ਮੁਸਲਿਮ ਐਸੋਸੀਏਸ਼ਨ ਅੰਮ੍ਰਿਤਸਰ ਵੱਲੋਂ ਬਾੜ੍ਹ ਪੀੜਤਾਂ ਲਈ, ਹੜ੍ਹ ਪੀੜਤਾਂ ਲਈ ਰਾਸ਼ਨ ਸਮੱਗਰੀ ਰਵਾਨਾ ਕੀਤੀ ਗਈ। ਇੱਕ ਸੰਦੇਸ਼ ਦਿੱਤਾ ਗਿਆ ਕਿ ਇਸ ਮੁਸੀਬਤ ਦੀ ਘੜੀ ਵਿੱਚ ਸਾਰਿਆਂ ਨੂੰ ਸਾ- ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇਸ ਔਖੀ ਘੜੀ ਦਾ ਸਾਹਮਣਾ ਕਰਨਾ ਚਾਹੀਦਾ ਹੈ ਅਤੇ ਜ਼ਰੂਰਤਮੰਦਾਂ ਦੀ ਮਦਦ ਕਰਨੀ ਚਾਹੀਦੀ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।